ਨੈਕਸਟ ਆ ਗਿਆ ਜੀ ਸਾਡੇ ਕੋਲ ਕੁਝ ਚੀਜ਼ਾਂ ਹਿਸਟੋਗ੍ਰਾਮ ਤੇ ਇਹ ਇਹ ਇਹਨੂੰ ਸਕਿਪ ਕਰਦੇ ਹਾਂ ਟੌਪਿਕ ਨੂੰ। ਹੁਣ ਅੱਗੇ ਆ ਗਈ ਸਾਡੇ ਕੋਲ ਬਰੈਕਟਿੰਗ ਜਾਂ ਐਕਸਪੋਜ਼ਰ ਕੰਟਰੋਲ ਆ ਗਿਆ ਕੈਮਰੇ ਦੇ ਵਿੱਚ। ਇਹਦੀ ਗੱਲ ਮੈਂ ਆਲਰੇਡੀ ਤੁਹਾਡੇ ਨਾਲ ਕਰ ਚੁੱਕਿਆ ਵੀ ਇਹ ਕਿੱਦਾਂ ਕੰਮ ਕਰਦਾ ਹਨਾ। ਤਾਂ ਹੁਣ ਜਿਹੜੀ ਅਸੀਂ ਇਹਦੇ ਵਿੱਚ ਚੀਜ਼ਾਂ ਦੇਖਦੇ ਹਾਂ, ਜਦੋਂ ਅਸੀਂ ਲਾਈਟ ਯੂਜ਼ ਕਰਨ ਲੱਗ ਜਾਂਦੇ ਹਾਂ ਤਾਂ ਇਹ ਉਹਦੇ ਵਿੱਚ ਕੀ ਹੋ ਜਾਂਦਾ, ਸਾਡੇ ਕੋਲ ਇਹ ਟ੍ਰਿਗਰ ਦੇ ਵਿੱਚ ਆ ਜਾਂਦਾ। ਤੁਸੀਂ ਟ੍ਰਿਗਰ ਵੀ ਯੂਜ਼ ਕਰਦੇ ਹੋ, ਪਰ ਸਾਨੂੰ ਹਾਲੇ ਟ੍ਰਿਗਰ ਦਾ ਵੀ ਨਹੀਂ ਪਤਾ ਅਸੀਂ ਕਿੱਦਾਂ ਯੂਜ਼ ਕਰਨਾ, ਬਸ ਉਹ ਵੀ ਮੈਨੂਅਲ ਤੇ ਹੀ ਚੱਲਦਾ। ਲਾਈਟ ਯੂਜ਼ ਕਰਦੇ ਹੋ, ਉਹ ਵੀ ਮੈਨੂਅਲ ਤੇ ਚੱਲ ਰਹੀ ਹੈ। ਹਲਕਾ ਜਿਹਾ ਪਿੱਛੇ ਕਰ ਦਿਓ ਲਾਈਟ। ਕੀ ਹੋਇਆ ਜੀ? ਮੇਰੀ ਫੋਟੋ ਆ ਗਈ ਲਾਈਟ ਸਿੰਗਲ ਕਲਿੱਕ ਨਾਲ ਵੀ ਹੋ ਜੀ। ਹੁਣ ਮੈਂ ਲਾਈਟ ਤੁਹਾਡੇ ਅਕੋਰਡਿੰਗ ਯੂਜ਼ ਕਰਦਾ, ਜਿੱਦਾਂ ਤੁਸੀਂ ਸਾਰੇ ਯੂਜ਼ ਕਰਦੇ ਹੋ। ਤੇ ਮੈਂ ਆਨਾ ਉੱਥੇ ਆਉਂਦਾ, ਤੁਹਾਡੇ ਹਿਸਾਬ ਨਾਲ ਤੁਸੀਂ ਜਿਵੇਂ ਕੰਮ ਕਰਦੇ ਹੋ, ਮੈਂ ਬੋਲਦੇ ਹੋ ਉਸ ਗੱਲ ਤੇ। ਤੁਸੀਂ ਦੱਸੋ ਮੈਨੂੰ ਇੱਕ ਲਾਈਟ ਦੀ ਪਾਵਰ ਕੋਈ ਵੀ ਦੱਸ ਦਿਓ ਵੀ ਇੱਥੇ ਇੰਨੀ ਰੱਖ ਲਓ ਜੀ। ਹੁਣ ਚੇਂਜ ਆ, ਪਿੱਛੇ ਕਰੀ। ਹੁਣ ਕੀ ਆਇਆ ਜੀ? ਥੋੜੀ ਜਿਹੀ ਲਾਈਟ ਵਧੀਆ, ਥੋੜੀ ਜਿਹੀ, ਥੋੜਾ ਜਿਹਾ ਫਰਕ ਪਿਆ ਹਲੇ, ਕਿਉਂਕਿ ਇਹ ਪੂਰਾ ਤੁਹਾਡੇ ਹਿਸਾਬ ਨਾਲ ਨਹੀਂ। ਹੁਣ ਮੈਨੂੰ ਦੱਸੋ ਵੀ ਇਹਦੇ ਵਿੱਚ ਮੈਂ ਕੀ ਚੇਂਜ ਕਰਾਂ ਮੇਰੀ ਫੋਟੋ ਇੰਪਰੂਵ ਹੋਵੇ ਜਾਂ ਡਾਰਕ ਲਾਈਟ ਹੋ ਜਾਵੇ। ਕਰੀ ਪਿੱਛੇ, ਇੱਥੇ ਕਰੋ, ਇੱਥੇ ਕਰੋ, ਇੱਥੇ ਕਰੋ, ਪਿੱਛੇ ਕਰੋ। ਹੁਣ ਅਸੀਂ ਇਹ ਤੋਂ ਲਾਈਟ ਪਵਾਉਂਦੇ ਹਾਂ, ਇਹਨੂੰ ਇਨਫੋਰਮੇਸ਼ਨ ਦਿੱਤੀ ਵੀ ਲਾਈਟ ਦੇ ਸਾਨੂੰ ਹਨਾ। ਦੇਖਿਓ ਮੈਮ, ਇੱਕ ਲਾਈਟ ਚੱਕ ਥੋੜ੍ਹੀ ਜਿਹੀ ਇੱਧਰ ਹੋ ਗਈ ਸਾਹਮਣੇ, ਦੇਖਿਓ ਮੈਮ ਇੱਥੇ ਸਾਈਡ ਤੇ ਆਇਓ ਪਲੀਜ਼। ਦੇਖੋ ਕਰਤਾ ਨਾ ਬੈਲੈਂਸ ਹੁਣ ਇੱਕ ਸਕਿੰਟ ਪਿੱਛੇ
ਭਾਜੀ, ਮੇਰਾ ਸਵਾਲ ਹੈ, ਜਿੱਦਾਂ ਡੀ ਟੀ ਐਲ ਜਦੋਂ ਆਪਾਂ ਫਲੈਸ਼ ਯੂਜ਼ ਕਰਦੇ ਹਾਂ, ਉਹਦੇ 'ਚ ਫਲੈ ਫਲੈਸ਼ ਜਿਹੜੀ ਆ ਆਪਣੀ ਫਾਇਰ ਦੋ ਵਾਰ ਕਰਦੀ ਹੈ।
ਜੀ।
ਸੈਕਿੰਡ ਫਸਟ ਫਾਇਰ ਜਦੋਂ ਹੁੰਦਾ, ਸੈਕਿੰਡ ਫਾਇਰ ਤੇ ਕਸਟਮਰ ਅੱਖਾਂ ਬੰਦ ਕਰ ਦਿੰਦਾ।
ਹੂੰ ਨਹੀਂ, ਚਲੋ ਹਾਂਜੀ ਹਾਂਜੀ ਬੋਲੋ।
ਕਾਫੀ ਇਸ਼ੂ ਆਉਂਦਾ ਹੈ, ਕਾਫੀ ਕਸਟਮਰਾਂ ਨੂੰ ਇਸ਼ੂ ਆਉਂਦਾ ਜਿਹੜਾ ਨਾ ਉਹ ਆਈਜ਼ ਉਹਨਾਂ ਦੀ ਆਈ ਲਾਈਟ ਸੈਂਸਿਟਿਵ ਲਾਈਟ ਸੈਂਸਿਟਿਵ ਹੁੰਦੀਆਂ।
ਬਲਿੰਕ ਹੋ ਜਾਂਦੀਆਂ, ਉਹਦਾ ਹੱਲ ਦੱਸਦਾ ਮੈਂ ਤੁਹਾਨੂੰ। ਚਲੋ ਅੱਗੇ।
ਹਾਂ, ਉਹਦਾ ਹੱਲ ਦੱਸੋ।
ਤਾਂ ਉਹ ਪਹਿਲਾਂ ਇੱਕ ਪ੍ਰੀ ਫਾਇਰ ਕਰਦਾ ਛੋਟਾ ਜਿਹਾ, ਫਿਰ ਦੁਬਾਰਾ ਫਾਇਰ ਕਰਦਾ।
ਜਿੱਦਾਂ ਤੁਸੀਂ ਵੀ ਕਲਿੱਕ ਕਰ ਰਹੇ, ਦੋ ਫਾਇਰ ਕਰ ਰਹੀ ਹੈ ਉਹ।
ਹਾਂ, ਉਹ ਕੀ ਕਰਦਾ, ਉਹ ਪ੍ਰੀ ਫਾਇਰ ਕਰਦਾ ਇੱਕ ਪਹਿਲਾਂ, ਠੀਕ ਹੈ।
ਹਾਂਜੀ।
ਉਹ ਪ੍ਰੀ ਫਾਇਰ ਕੀ ਕਰਦਾ, ਲਾਈਟ ਪਹੁੰਚਾਉਂਦਾ, ਦੂਜਾ ਜਿਹੜਾ ਫਾਇਰ ਹੁੰਦਾ ਉਹ ਲਾਈਟ ਦਿੰਦਾ।
ਦਿੰਦਾ, ਹਾਂਜੀ।
ਤਾਂ ਜਦੋਂ ਤੁਸੀਂ ਇੱਦਾਂ ਫੋਟੋ ਕਰਨੀ ਹੈ ਕਿਸੇ ਸਬਜੈਕਟ ਦੀ ਜਿਹਦੀ ਅੱਖਾਂ ਬੰਦ ਹੁੰਦੀਆਂ ਨੇ, ਤਾਂ ਉਹਦੇ ਲਈ ਸਿੰਪਲ ਵੇ ਇਹੀ ਹੈ, ਉਹਨੂੰ ਅੱਖਾਂ ਬੰਦ ਹੀ ਕਰ ਲਾ।
ਹਾਂਜੀ।
ਕਿ ਜਿਵੇਂ ਕਿ ਜੇ ਆਪਾਂ ਫੋਟੋ ਕਰਦੇ ਹਾਂ ਵੀ ਅਲੱਗ-ਅਲੱਗ ਕੈਮਰੇ 'ਚ ਅਲੱਗ-ਅਲੱਗ ਪਿਕਸਲ ਹੁੰਦੇ ਆ।
ਕੋਲੇ ਕਰੋ ਮਾਈਕ। ਹਾਂਜੀ,
ਮਤਲਬ ਕਿ ਮੈਂ ਇਹ ਇੱਦਾਂ ਦਾ ਕੈਮਰਾ ਵੀ ਬਣਾ ਰਿਹਾ ਕਿ ਆਪਾਂ ਉਹਨੂੰ ਜ਼ਿਆਦਾ ਪਿਕਸਲ 'ਚ ਖਿੱਚ ਸਕੀਏ ਫੋਟੋ ਨੂੰ।
ਤੁਹਾਨੂੰ ਹੁਣੀ ਹੱਲ ਦੱਸ ਕੇ ਹਟਿਆ ਤੁਹਾਡੀ ਫੋਟੋ ਦੇ ਪਿਕਸਲ ਦਾ। ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਿਆ ਸੀ, ਇੱਕ ਚਲੋ ਜਨਰਲੀ ਕੁਐਸਚਨ ਕਰਦੇ ਹਾਂ, ਇੱਕ ਜਿਹੜੀ ਹਿਊਮਨ ਆਈ ਆ, ਹਿਊਮਨ ਆਈ ਅੱਖ ਆਪਣੀ, ਇਹਦੇ 'ਚ ਕਿੰਨੇ ਮੈਗਾ ਪਿਕਸਲ ਨੇ? ਕੀ ਆ ਰਿਹਾ
ਹਾਂਜੀ, ਏਟ ਡੀ ਪੀ ਆ ਰਿਹਾ, ਪਰ ਆਪਾਂ ਉਹ
ਫਿਰ ਉਹਦੇ ਲਈ ਇੱਕ ਕੈਮਰਾ ਨਹੀਂ ਯੂਜ਼ ਹੁੰਦਾ। ਜੇ ਤੁਸੀਂ ਫੋਰ ਡੀ ਜਾਂ ਏਟ ਡੀ ਯੂਜ਼ ਕਰਦੇ ਹੋ ਨਾ, ਤਾਂ ਉਹਦੇ ਲਈ ਇੱਕ ਕੈਮਰਾ ਨਹੀਂ ਯੂਜ਼ ਹੁੰਦਾ।
ਨਹੀਂ। ਨਹੀਂ ਸਰ,
ਜਾਂ ਤੁਸੀਂ ਕੁਐਸਚਨ ਪੂਰਾ ਕਰੋ ਪਹਿਲਾਂ ਆਪਣਾ।
ਕੁਐਸਚਨ ਇਹ ਸੀਗਾ ਵੀ ਆਪਾਂ ਤਾਂ ਫਿਊਚਰ 'ਚ ਇੱਕੋ ਕੈਮਰੇ ਨਾਲ ਹੋ ਸਕਦਾ ਵੀ ਹੈਗਾ ਇੱਦਾਂ ਕੁਛ ਵੀ ਹੋ ਸਕਦਾ।
ਦੇਖੋ ਤੁਹਾਡੇ, ਠੀਕ ਹੈ ਜੀ, ਮੇਰੇ ਕੋਲ ਆ ਇੱਕ ਫੋਟੋ ਆ ਗਈ, ਨੀਚੇ ਦਿਖ ਰਹੀ ਹੈ ਫੋਟੋ। ਹੁਣ ਮੈਂ ਇੱਥੇ ਹੀ ਲਾਈਟ ਸਾਈਡ ਚੇਂਜ ਕਰ ਲੈਣਾ, ਲਾਈਟ ਇੱਧਰ ਲੈ ਲੈਣਾ, ਲਾਈਟ ਪਿੱਛੇ ਕਰੀ ਬਦਲ। ਹੁਣ ਮੈਂ ਇੱਥੇ ਇੱਕ ਫੋਟੋ ਖਿੱਚੀ, ਇਹਦੇ ਵਿੱਚ ਇੱਕ ਬਲੈਕ ਐਂਡ ਵਾਈਟ ਖਿੱਚੀ, ਇੱਕ ਆ ਖਿੱਚੀ। ਪਰ ਇੱਥੇ ਗਲਤੀ ਕੀ ਕਰੀ ਆ ਜਾਣਬੁੱਝ ਕੇ ਆਪਾਂ ਕਿ ਪਹਿਲੀ ਫੋਟੋ ਵੀ ਮੈਂ ਸੇਮ ਲਾਈਟ ਤੇ ਖਿੱਚੀ ਆ, ਦੂਸਰੀ ਫੋਟੋ ਵੀ ਸੇਮ ਲਾਈਟ ਤੇ ਖਿੱਚੀ ਆ। ਮੈਂ ਤੁਹਾਨੂੰ ਕੀ ਕਿਹਾ ਸੀ, ਜਦੋਂ ਮੈਂ ਓਵਰਲੇ ਕਰਨਾ ਤਾਂ ਮੈਂ ਇਹਨੂੰ ਦੱਸਣਾ ਵੀ ਮੈਂ ਜੋ ਕਰਨਾ ਆਪਣੀ ਮਰਜ਼ੀ ਨਾਲ ਕਰਾਉਂ, ਸੇਮ ਲਾਈਟਿੰਗ ਤੇ ਨਹੀਂ ਕਰਨਾ। ਜਦੋਂ ਤੁਸੀਂ ਇੱਦਾਂ ਫੋਟੋ ਖਿੱਚੋਗੇ ਸੇਮ ਲਾਈਟਿੰਗ ਤੇ, ਤਾਂ ਤੁਹਾਡੇ ਨਾਲ ਵੀ ਇਹੀ ਚੀਜ਼ ਹੈਪਨ ਹੋਣੀ ਆ। ਇੱਧਰ ਯੈਸ, ਇੱਥੇ ਡਾਊਨ, ਯੈਸ, ਲਾਈਟ ਪਿੱਛੇ ਕਰ ਦੇ। ਲਾਈਟ ਦੇ ਨਾਲ ਬਰਾਬਰ ਬਰਾਬਰ ਸੀ ਦੋਨੇ, ਬਟ ਜਦੋਂ ਮੈਂ ਹੁਣ ਕੀਤੀ, ਇਹਨੂੰ ਡਾਰਕ ਖਿੱਚਿਆ, ਇਹਨੂੰ ਲਾਈਟ, ਤਾਂ ਉਹ ਵਿੱਚ ਬਲੈਂਡ ਹੋ ਗਿਆ ਨਾ ਪ੍ਰੋਪਰ।
ਇਹਨਾਂ ਦੀ ਵੀਡੀਓ ਵਿੱਚ ਦੇਖੋ, ਚੰਡੀਗੜ੍ਹ ਬੇਸਡ ਨੇ ਔਰ ਪੂਰੇ ਪੰਜਾਬ, ਪੂਰੇ ਨਾਰਥ ਵਿੱਚ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਵੀਡੀਓ ਨੂੰ ਲੈ ਕੇ। ਮੇਰੇ ਖਿਆਲ 'ਚ ਆਪਣੇ ਆਪ ਆਪਣਾ ਦਿਖਾਣਗੇ ਕੈਸੇ ਇਹਨਾਂ ਨੇ ਅਚੀਵ ਕੀ ਹੈ ਔਰ ਅੱਗੇ ਇਹਨਾਂ ਦਾ ਕੀ ਗੋਲ ਹੈ, ਕੀ ਇਹ ਕਰਨਾ ਚਾਹੁੰਦੇ ਨੇ। ਸੰਜੀਵ ਸ਼ੁਕਲਾ ਜੀ, ਪਲੀਜ਼।
ਸਤਿ ਸ੍ਰੀ ਅਕਾਲ ਵੀਰ ਜੀ। ਕਿਸੇ ਨੂੰ ਪਤਾ ਹੈ ਸਿਨੇਮੈਟਿਕ ਹੈ ਕਿਆ? ਹਾਂਜੀ, ਸਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਿਨੇਮੈਟਿਕ ਹੈ ਕਿਆ। ਸਭ ਤੋਂ ਪਹਿਲਾਂ ਮਜ਼ਾ ਤਾਂ ਆਉਂਦਾ, ਠੀਕ ਹੈ ਨਾ? ਅਸੀਂ ਪੂਰੀ ਜ਼ਿੰਦਗੀ ਕੱਢ ਦਿੰਦੇ ਹਾਂ ਵੀਡੀਓ ਬਣਾ ਕੇ, ਔਰ ਅਸੀਂ ਇਸ ਉਮਰ 'ਚ ਆ ਕੇ, ਮੈਂ ਆਪਣੀ ਉਮਰ ਤਾਂ ਕਹਿ ਰਿਹਾ ਕਿ ਸਾਡੇ ਨਾਲ ਦੇ ਜਿੰਨੇ ਵੀ ਲੋਕ ਹੈਗੇ, ਉਹ ਕਹਿੰਦੇ ਆ, ਭਾਜੀ ਅਸੀਂ ਕਰ ਲਿਆ ਜੋ ਕਰਨਾ ਸੀਗਾ, ਅੱਜ ਕੱਲ੍ਹ ਦੇ ਮੁੰਡੇ ਜਿਹੜੇ ਕਰ ਰਹੇ ਉਹ ਕਰਨ ਦਿਓ।
ਤੁਸੀਂ ਕੀ ਕੀਤਾ ਉਹ 'ਚ? ਤੁਸੀਂ ਕੁਝ ਵੀ ਨਹੀਂ। ਉਹ ਬਲਰ ਦੇਖ ਕੇ ਤੁਸੀਂ ਖੁਸ਼ ਹੋ ਰਹੇ ਹੋ, ਤੁਸੀਂ ਕਹਿ ਰਹੇ ਹੋ ਵਾਹ ਬਈ ਸਿਨੇਮੈਟਿਕ ਹੋ ਗਿਆ। ਉਹ ਸਿਨੇਮੈਟਿਕ ਨਹੀਂ ਹੈ। ਸਿਨੇਮੈਟਿਕ ਸਿੱਖਣ ਲਈ ਤੁਸੀਂ ਪੰਜਾਹ ਐਮ ਐਮ ਲੈਂਸ ਚੱਕੋ, ਮੰਡੀ 'ਚ ਜਾਓ, ਪ੍ਰੈਕਟਿਸ ਸ਼ੁਰੂ ਕਰੋ। ਇਹ ਜੂਨ 'ਚ, ਇਹ ਜੂਨ ਜੁਲਾਈ ਤੁਹਾਨੂੰ ਜਿਹੜਾ ਮਿਲਦਾ ਹੈ ਨਾ, ਪ੍ਰੈਕਟਿਸ ਲਈ ਹੈ। ਅੱਜ ਮੰਡੀ ਦੀ ਵੀਡੀਓ ਬਣਾਉਣੀ ਹੈ ਔਰ ਵੀਡੀਓ ਬਣਾਉਣੀ ਹੈ ਸਿਰਫ ਪੰਜਾਹ ਤੇ, ਦੂਜਾ ਲੈਂਸ ਯੂਜ਼ ਹੀ ਨਹੀਂ ਕਰਨਾ। ਹੁਣ ਉੱਥੇ ਕੀ ਕਰਨਾ ਹੈ? ਪਹਿਲਾਂ ਤੁਸੀਂ ਸਟੋਰੀ ਕ੍ਰੀਏਟ ਕਰਨੀ ਹੈ। ਕੋਈ ਬੰਦਾ ਬੋਰੀ ਲੈ ਕੇ ਜਾ ਰਿਹਾ, ਉਹਦੇ ਬੋਰੀ ਦੇ ਸ਼ਾਟ, ਕੋਈ ਬੰਦਾ ਕੂੜੇ 'ਚੋਂ ਘੁੰਮ ਰਿਹਾ, ਉਹਦੇ ਪੈਰਾਂ ਦੇ ਸ਼ਾਟ, ਕੋਈ ਬੰਦਾ ਸਬਜ਼ੀ ਦੇ ਛਿੱਟੇ ਮਾਰ ਰਿਹਾ ਤੇ ਉਹ ਟਮਾਟਰ ਤੋਂ ਛਿੱਟੇ ਦੇ ਪਾਣੀ ਦੇ ਛਿੱਟੇ ਆ ਰਹੇ, ਉਹਦੇ ਸ਼ਾਟ। ਬੰਦੇ ਦੇ ਸ਼ਾਟ ਨਹੀਂ ਲੈਣੇ, ਉਸ ਮੰਡੀ ਦਾ ਫੀਲ ਦਿਖਾਣਾ। ਦੂਜੇ ਦਿਨ ਤੁਸੀਂ ਜਾਣਾ ਪੈਂਤੀ ਐਮ ਐਮ ਲੈ ਕੇ। ਅੱਜ ਉਹੀ ਮੰਡੀ ਫੇਰ ਖਿੱਚਣੀ ਹੈ, ਲੇਕਿਨ ਹੁਣ ਖਿੱਚਣੀ ਹੈ ਪੈਂਤੀ ਨਾਲ। ਤੀਜੇ ਦਿਨ ਤੁਸੀਂ ਜਾਣਾ ਪਚਾਸੀ ਲੈ ਕੇ। ਅੱਜ ਸਿਰਫ ਪਚਾਸੀ ਤੇ ਮੰਡੀ ਖਿੱਚਣੀ ਹੈ, ਮਿਹਨਤ ਕਰਨੀ ਪਏਗੀ। ਫਿਰ ਤੁਹਾਨੂੰ ਇਹ ਫਰਕ ਸਭ ਤੋਂ ਪਹਿਲਾਂ ਨਜ਼ਰ ਆਏਗਾ ਕਿ ਪਚਾਸੀ ਦਾ ਕੀ ਕੰਮ ਹੈ, ਪੰਜਾਹ ਦਾ ਕੀ ਕੰਮ ਹੈ। ਉਹੀ ਮੰਡੀ, ਇਹ ਮੂਵਮੈਂਟ। ਮੇਰਾ ਹਮੇਸ਼ਾ ਵੀਡੀਓ ਐਦਾਂ ਹੀ ਬਣਦੀ ਹੈ। ਮੈਂ ਅੱਜ ਤੱਕ ਵੀਡੀਓ ਇੱਥੇ ਨਹੀਂ ਬਣਾਈ। ਇਹਨੂੰ ਸਿਰਫ ਰਿਜ਼ਲਟ ਦੇਖਣ ਲਈ ਮੈਂ ਰੱਖਿਆ ਹੋਇਆ ਕਿ ਜਦੋਂ ਰਿਜ਼ਲਟ ਦੇਖਣਾ ਤਦ। ਔਰ ਮੈਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੈਂਡ ਤੇ ਹੀ ਬਣਾਉਂਦਾ ਵੀਡੀਓ। ਫਰੇਮ ਹੈ ਕਿਆ? ਸਭ ਤੋਂ ਪਹਿਲਾਂ ਸਿਨੇਮੈਟਿਕ ਫਰੇਮ ਹੈ ਕਿਆ, ਉਹ ਦੀ ਗੱਲ ਕਰ ਰਿਹਾ। ਫਰੇਮ, ਦੂਰਦਰਸ਼ਨ ਜਾਂਦੇ ਹੋ, ਦੂਰਦਰਸ਼ਨ 'ਚ ਕਦੇ ਤੁਸੀਂ ਨਿਊਜ਼ ਦੇਖਦੇ ਸੀ? ਨਿਊਜ਼ 'ਚ ਐਡੀਟਰ ਸਾਹਮਣੇ ਕਿਉਂ ਬਹਿੰਦਾ ਸੀਗਾ? ਕਿ ਤੁਹਾਡਾ ਧਿਆਨ ਉੱਥੇ ਹੀ ਰਹੇ, ਆਲੇ ਦੁਆਲੇ ਨਾ ਜਾਏ। ਸਿਨੇਮੈਟਿਕ 'ਚ ਇਹਦਾ ਉਲਟਾ ਹੈ, ਤੁਹਾਨੂੰ ਦੋਨਾਂ ਚੀਜ਼ਾਂ ਨਾਲ ਖੇਲਣਾ ਹੈ। ਜਦ ਤੱਕ ਤੁਸੀਂ ਕੈਮਰੇ ਦੀ ਵੈਲਿਊ ਨਹੀਂ ਸਮਝੋਗੇ, ਉਹ ਲੋ ਲਾਈਟ ਕਿਉਂ ਦਿੱਤਾ ਗਿਆ ਹੈ, ਤਦ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗੇਗਾ ਕਿ ਵੀਡੀਓ ਦਾ ਮਤਲਬ ਕਿਆ ਹੈ। ਵੀਡੀਓ ਹਮੇਸ਼ਾ ਜਿਹੜੀ ਅੱਜਕੱਲ ਕੈਮਰੇ ਚੱਲੇ ਹੋਏ ਆ ਡੀਐਸਐਲਆਰ, ਇਹਦੇ ਵਿੱਚ ਲਾਈਟ ਦੀ ਲੋੜ ਨਹੀਂ ਹੈ।
ਇਹ ਆਟੋ ਆਟੋ ਵਾਈਟ ਬੈਲੈਂਸ ਕਹਿ ਰਹੇ A one, A two, ਜੋ ਵੀ ਇਹ ਸਾਰਾ ਕੁਝ ਸਮਝਾ ਰਹੇ ਨਾ, ਉਹ ਬੇਸਿਕਲੀ ਅਸੀਂ ਇਨਵੈਂਸ਼ਨ ਕੀਤੀ ਹੈ ਤੁਹਾਡੇ ਫੀਡਬੈਕ। ਬਾਰ-ਬਾਰ ਕੈਲਵਿਨ ਤੇ ਲੋਕੀ ਕੰਮ ਕਰਦੇ ਸੀ, ਉਹ ਬੜੀ ਦਿੱਕਤ ਆਉਂਦੀ ਸੀ ਔਰ ਆਟੋ ਤੇ ਕਰਦੇ ਸੀ, ਮਨ ਚਾਹਾ ਕੰਮ ਨਹੀਂ ਮਿਲਦਾ ਸੀ। ਹਰ ਆਦਮੀ ਦੀ ਚੁਆਇਸ, ਟੇਸਟ ਕੰਟਰੀ ਵਾਈਜ਼ ਅਲੱਗ ਹੈ। ਇਹ ਤਦ ਕਰਕੇ ਬਣੇ ਆ। ਇਹ nikon 'ਚ ਹੀ ਹੈ। ਤੁਸੀਂ nikon 'ਚ ਚੈੱਕ ਕਰੋਗੇ, ਅਗਰ ਹੈਗੇ ਤੇ ਬੜੇ ਇਫੈਕਟਿਵ ਹੈਗੇ। ਭਾਜੀ ਭਾਜੀ ਠੀਕ ਕਹਿ ਰਿਹਾ ਮੈਂ?
ਕੋਈ ਨਹੀਂ, ਆਪਾਂ ਐਨਡੀ ਫਿਲਟਰ, ਔਰ ਐਨਡੀ ਫਿਲਟਰ ਹਮੇਸ਼ਾ ਵੀਡੀਓ ਵਾਸਤੇ ਤੁਹਾਨੂੰ ਦਸ ਸਟੈਪਸ ਵਾਲਾ ਚਾਹੀਦਾ ਹੈ। ਦਸ ਸਟੈਪਸ ਕਿਆ ਹੈ ਕਿ ਜਦ ਤੁਸੀਂ ਉਹਨੂੰ ਘੁਮਾਓ ਤਾਂ ਦਸ ਬਿੰਦੂ ਬਣੀਆਂ ਹੁੰਦੀਆਂ ਉੱਤੇ, ਉਹ ਦਸ ਸਟੈਪਸ, ਤੁਹਾਨੂੰ ਪੰਜ ਨਹੀਂ ਚਾਹੀਦਾ। ਇਹ ਕੈਲਵਿਨ ਤੇ ਦਿਖ ਰਿਹਾ ਤੁਹਾਨੂੰ?
ਦੇਖੋ, ਪਿੱਛੇ ਵੀ ਯੈਲੋ ਹੋ ਗਿਆ, ਹਰ ਜਗ੍ਹਾ ਯੈਲੋ ਆ ਰਿਹਾ। ਹੁਣ ਇਹਨੂੰ ਆਪਾਂ
ਦਿਆਂਗੇ। ਤੁਸੀਂ ਮੇਰੇ ਕੋਲ ਅਗਰ ਕੋਈ ਬੁਕਿੰਗ ਕਰਾਣੀ, ਮੇਰੇ ਕੋਲ ਆ ਜਾਓ। ਮੈਂ ਤੁਹਾਨੂੰ ਦੱਸ ਦਿੰਦਾ ਕਿ nikon ਕੀ ਕੀ ਆਫਰ ਕਰ ਰਹੀ ਹੈ। nikon ਦੇ ਹਰ ਕੈਮਰੇ ਤੇ ਅੱਜ ਸਪੈਸ਼ਲ ਆਫਰ ਹੈ, ਸਪੈਸ਼ਲ ਪ੍ਰਾਈਸ ਰਹੇਗਾ। ਲੈਂਸ ਪੈਂਤੀ ਐਮ ਐਮ ਇੱਕ ਪੁਆਇੰਟ ਚਾਰ, ਪੰਜਾਹ ਇੱਕ ਪੁਆਇੰਟ ਚਾਰ ਤੇ ਬਹੁਤ ਵਧੀਆ ਆਫਰ ਹੈ। ਦੋਨੋਂ ਲੈਂਸ ਮੰਨ ਕੇ ਚਲੋ ਅੱਸੀ ਹਜ਼ਾਰ ਰੁਪਏ ਹੈ। ਇੱਕ ਪੁਆਇੰਟ ਚਾਰ ਲੈਂਸ ਤੇ ਸਪੈਸ਼ਲ ਆਫਰ ਹੈ। ਦੂਜਾ, ਅਗਰ ਕੋਈ ਲੇਟੈਸਟ ਕੈਮਰੇ ਤੁਸੀਂ ਦੇਖ ਹੀ ਲਏ, Z six three ਹੈ, Z ਛੇ, ਸਾਰੇ ਫੁੱਲ ਫਰੇਮ ਕੈਮਰੇ ਹੈ, ਇਹਨਾਂ ਤੇ ਵਧੀਆ ਤੁਹਾਨੂੰ ਆਫਰ ਦਿਆਂਗੇ। ਤੁਸੀਂ ਮੈਨੂੰ ਇੱਕ ਵਾਰੀ ਮਿਲ ਲਓ ਆ ਕੇ, ਮੈਂ ਤੁਹਾਨੂੰ ਕੋਟ ਕਰ ਦੇਣਾ ਪ੍ਰਾਈਸ। ਬਜਾਜ ਫਾਈਨਾਂਸ, ਇਹ ਸਾਰੀ ਸਕੀਮਾਂ ਮੈਂ ਸਮਝਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਸ ਤਰ੍ਹਾਂ ਕਿ ਨਕੋਦਰ ਦੇ ਵਿੱਚ ਪੀ ਪੀ ਏ ਯੂਨਿਟ ਨਕੋਦਰ ਵੱਲੋਂ ਅਤੇ nikon ਕੰਪਨੀ ਦੇ ਵੱਲੋਂ ਵਰਕਸ਼ਾਪ ਲਗਾਈ ਗਈ ਹੈਗੀ ਆ। ਸਾਡੇ ਨਾਲ ਜੁੜ ਚੁੱਕੇ ਨੇ ਪ੍ਰਧਾਨ ਸਾਹਿਬ ਹਾਕਮ ਸਿੰਘ ਜੀ। ਹਾਂਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਤੁਹਾਡਾ VISHAV BHARAT TV ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਵਿੱਚ ਆਏ ਔਰ ਸਾਡੇ ਮੈਂਬਰ ਵੀ ਹੋ। ਸੋ ਜਿਹੜੀ nikon ਕੰਪਨੀ ਦੀ ਵਰਕਸ਼ਾਪ ਹੈ ਜੀ, ਉਹ ਸਾਨੂੰ ਬਹੁਤ ਹੀ ਵਧੀਆ ਮੈਂਟਰਾਂ ਨੇ ਦਿੱਤੀ ਹੈ ਜੀ, ਔਰ ਇਹਦੇ ਵਾਸਤੇ ਸਭ ਤੋਂ ਜ਼ਿਆਦਾ ਧੰਨਵਾਦ ਹੈ ਸਾਡੇ ਰਜੀਤ ਸ਼ਰਮਾ ਜੀ, nikon ਦੇ, ਜੋ ਆਲ ਪੰਜਾਬ ਪੰਜਾਬ ਨੂੰ ਦੇਖਦੇ ਆ ਜੀ।
ਹਾਂਜੀ, ਪੰਜਾਬ।
ਅਤੇ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ ਵਰਕਸ਼ਾਪ ਦਿੱਤੀ। ਬਾਕੀ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣੋ ਕਿੱਦਾਂ ਦੀ ਰਹੀ, ਦੱਸਣਗੇ ਤੁਹਾਨੂੰ ਜੀ ਰਜੇਸ਼ ਜੀ।
ਜੀ। ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਹਾਂਜੀ, thank you ਜੀ। ਮੈਂ ਰਾਜੇਸ਼ ਸ਼ਰਮਾ, ਮੈਂ nikon ਇੰਡੀਆ में ਪਿਛਲੇ ਪਿਛਲੇ ਸੋਲਾਂ ਸਾਲ ਤੋਂ ਆਪਣੀ ਸਰਵਿਸ ਦੇ ਰਿਹਾ।
ਜੀ। ਜੀ।
ਮੇਰੀ duty as a deputy sales manager ਹੈ ਪੰਜਾਬ ਵਿੱਚ। ਮੇਰੀ ਡਿਊਟੀਜ਼ ਤੁਹਾਨੂੰ ਮੈਂ ਦੱਸਿਆ ਸੀ, ਵਰਕਸ਼ਾਪ 'ਚ ਵੀ ਦੱਸਿਆ, ਮੇਰੀ ਡਿਊਟੀ ਸੇਲਸ ਰਿਲੇਟਡ ਸਾਰੀ ਐਕਟੀਵਿਟੀਜ਼ ਜੋ ਵੀ ਹੋਏਗੀ, ਉਹਦੀ ਰਿਸਪੌਂਸਿਬਿਲਟੀ ਹੈ। ਅੱਜ ਦੀ ਵਰਕਸ਼ਾਪ, ਪਹਿਲੇ ਤਾਂ ਮੈਂ ਬਹੁਤ ਬਹੁਤ thank you ਕਰਾਂਗਾ ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਯੂਨਿਟ ਨਕੋਦਰ ਦਾ, ਜਿਨ੍ਹਾਂ ਨੇ ਇੰਨਾ ਵਧੀਆ ਪਲੇਟਫਾਰਮ ਦਿੱਤਾ ਹੈ। ਔਰ ਸਭ ਤੋਂ ਵਧੀਆ ਸਾਡੇ ਵਾਸਤੇ ਗੱਲ ਹੈਗੀ ਕਿ ਜੇ ਕੋਈ ਅੱਛੇ ਆਰਟਿਸਟ ਸਾਡੇ ਵਿੱਚ ਹੋ ਕੇ ਸਾਨੂੰ ਸਿਖਾਉਣ ਔਰ ਵਧੀਆ ਆਰਟਿਸਟ ਸੁਣਨ ਵਾਲੇ ਹੋਣ, ਤਾਂ ਇੱਕ ਦੂਜੇ ਨੂੰ ਬਹੁਤ ਵਧੀਆ ਐਕਸਪੀਰੀਅੰਸ ਸ਼ੇਅਰ ਹੁੰਦਾ। ਅੱਜ ਦੀ ਜਿਹੜੀ ਵਰਕਸ਼ਾਪ ਸੀ, ਉਹ nikon ਦੀ ਟੈਕਨੋਲੋਜੀ ਦੇ ਨਾਲ ਕਿੱਦਾਂ ਤੁਸੀਂ ਬੈਸਟ ਮੂਵੀਜ਼, ਕਿਸ ਤਰ੍ਹਾਂ ਬੈਸਟ ਤੁਸੀਂ ਸਿਨੇਮਾ ਬਣਾ ਸਕਦੇ ਹੋ, ਆਪਣੇ ਵੈਡਿੰਗ ਪ੍ਰੋਫੈਸ਼ਨ ਨੂੰ ਔਰ ਇੰਪਰੂਵ ਕਰਕੇ ਈਜ਼ੀ ਵੇ ਵਿੱਚ ਕਿੱਦਾਂ ਤੁਸੀਂ ਯੂਜ਼ ਕਰ ਸਕਦੇ ਹੋ।
ਜੀ।
ਉਹ ਮਿਸਟਰ ਸੰਜੀਵ ਸਿੱਧੂ, ਸਾਡੇ nikon ਦੇ ਜਿਹੜੇ ਯੂਜ਼ਰ ਹੈਗੇ, ਇਨਫਲੂਐਂਸਰ ਹੈਗੇ, ਉਹਨਾਂ ਨੇ ਆਪਣੇ ਐਕਸਪੀਰੀਅੰਸ ਨੂੰ ਸ਼ੇਅਰ ਕੀਤਾ ਇੱਥੇ।
ਜੀ।
ਔਰ ਫੋਟੋਗ੍ਰਾਫੀ ਵਾਸਤੇ ਮਿਸਟਰ ਰਵਿੰਦਰ ਵਰਮਾ ਨੇ ਆਪਣਾ ਬਹੁਤ ਵਧੀਆ ਇਹਨਾਂ ਸਾਰਿਆਂ ਨੂੰ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ ਆ ਔਰ ਪ੍ਰੈਕਟੀਕਲ ਸੈਸ਼ਨ ਕੀਤਾ। ਉਹ ਪ੍ਰੈਕਟੀਕਲ ਸੈਸ਼ਨ 'ਚ ਇਹਨਾਂ ਨੇ nikon ਕੈਮਰਾ ਦੀ ਕੁਆਲਿਟੀਜ਼ ਦੇਖੀ ਹੈ, ਜੋ ਇਹਨਾਂ ਨੇ ਬੜੀ ਐਪਰੀਸ਼ੀਏਟ ਕੀਤੀ ਹੈ। ਉਹਨਾਂ ਨੂੰ ਨਵੇਂ ਕੈਮਰੇ ਵਿੱਚ ਇਹ ਦੇਖਿਆ ਕਿ ਇੱਕੋ ਹੀ ਕੈਮਰਾ ਇਹਨਾਂ ਦੇ ਦੋਨੋਂ ਪਰਪਸ ਹੱਲ ਕਰ ਰਿਹਾ ਔਰ ਬੜੇ ਲਿਮਿਟਿਡ ਬਜਟ 'ਚ ਵੀ ਅਸੀਂ ਉਹ ਸਿਨੇਮਾ ਲੁੱਕਸ ਔਰ ਉਹ ਫੀਚਰਸ ਲੈ ਕੇ ਆਏ ਆ, ਜਿਹਦੇ ਵਿੱਚ ਫੋਟੋਗ੍ਰਾਫਰ ਨੂੰ ਮੋਸਟਲੀ ਫੋਟੋਗ੍ਰਾਫਰਸ ਆਪਣੀ ਸਟੋਰੀ ਤੇ ਫੋਕਸ ਕਰਨਗੇ। ਪ੍ਰੋਡਕਟ ਨੇ ਕਾਫੀ ਸਪੋਰਟ ਕੀਤਾ, ਜਿਹਦੇ ਨਾਲ ਇਹਨਾਂ ਨੂੰ ਟੈਕਨੀਕਲ ਸਪੋਰਟ ਦੀ ਵਜ੍ਹਾ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਮ- ਮਿਹਨਤ ਨਹੀਂ ਕਰਨੀ ਪਏਗੀ। ਕਿਉਂ? ਕਿਉਂਕਿ ਜਬ ਟੈਕਨੋਲੋਜੀ ਜਿਹੜੀ ਨਵੀਂ ਆਈ ਹੈ, ਉਹਦੇ ਵਿੱਚ ਇਹਨਾਂ ਨੂੰ ਕਾਫੀ ਸਪੋਰਟ ਦਿੱਤੀ ਗਈ ਹੈ।
ਜੀ। ਜੀ।
Thank you ਜੀ। ਮੇਰਾ
ਅ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕੀਤਾ ਹੈਗਾ ਆ nikon ਕੰਪਨੀ ਦਾ, ਸੋ ਇਹਦੇ ਵਿੱਚ ਨਵੇਂ ਪ੍ਰੋਡਕਟ, ਨਵੇਂ ਕੈਮਰੇ ਵਗੈਰਾ ਵੀ ਲਾਂਚ ਕਰ ਰਹੇ ਤੁਸੀਂ?
ਹਾਂਜੀ ਹਾਂਜੀ ਅਗਰ ਆਪਾਂ ਗੱਲ ਕਰੀਏ ਨਵੇਂ ਕੈਮਰਾ ਦੀ ਤੇ ਸਰ ਦੇਖੋ, ਤੁਹਾਡੇ ਵਾਸਤੇ nikon ਨੇ Z five Mark two ਇੱਕ ਲੇਟੈਸਟ ਕੈਮਰਾ ਇਨ ਬਜਟ।
ਜੀ।
ਦੇਖੋ, ਕੈਮਰਾ ਵਿੱਚ ਫੀਚਰਸ ਬਹੁਤ ਹੋਣਗੇ, ਬਜਟ ਬਹੁਤ ਹੈਵੀ ਹਾਈ ਹੋਏਗਾ ਤੋਂ ਵੀ ਇੱਕ ਅੱਛਾ ਉਹਨੂੰ ਪ੍ਰੋਡਕਟ ਨਹੀਂ ਅਸੀਂ ਕਹਿ ਸਕਦੇ।
ਕੰਪੈਰੀਜ਼ਨ ਟੂ ਅਦਰ ਕੰਪਨੀਜ਼ ਕਹਿ ਸਕਦੇ ਹਾਂ।
ਹਾਂ, ਇਹ ਬੜਾ ਹੀ ਰੀਜ਼ਨੇਬਲ ਪ੍ਰਾਈਸ ਹੈ। Z fifty two ਬੜੇ ਹਾਈ ਐਂਡ ਫੀਚਰਸ ਦੇ ਨਾਲ, ਜਿਸ ਤਰ੍ਹਾਂ ਫੋਰ ਕੇ, ਅੱਜ ਦੀ ਡੇਟ 'ਚ ਫੋਰ ਕੇ ਸੱਠ ਫਰੇਮ ਦੀ ਰਿਕੁਆਇਰਮੈਂਟ ਹੈਗੀ ਹੈ, ਲੌਗ ਇਨ ਬਿਲਟ ਦੀ ਰਿਕੁਆਇਰਮੈਂਟ ਹੈਗੀ ਹੈ, ਜਿਹਦੇ ਵਿੱਚ ਤੁਸੀਂ ਵਧੀਆ ਵੀਡੀਓ ਕ੍ਰੀਏਟ ਕਰ ਸਕਦੇ ਹੋ।
ਜੀ।
ਸਟਿਲ ਵਾਸਤੇ ਤੁਹਾਨੂੰ ਐਫ ਪੀ ਐਸ ਵਧੀਆ ਚਾਹੀਦੀ ਹੈ, ਉਹ ਸਾਰੇ ਫੀਚਰ ਇਹਦੇ ਵਿੱਚ ਹੈਗੇ। ਇਹਦੇ ਵੇਰੀ ਐਂਗਲ ਐਲ ਸੀ ਡੀ ਤੁਹਾਨੂੰ ਮਿਲਦੀ ਹੈਗੀ। ਇਹਦਾ ਜਿਹੜਾ ਵਿਊ ਫਾਈਂਡਰ ਹੈ, ਉਹ ਬਹੁਤ ਸਪੋਰਟ ਕਰਦਾ। ਐਲ ਸੀ ਡੀ ਦੀ ਕੁਆਲਿਟੀ ਦਾ ਰੈਜ਼ੋਲੂਸ਼ਨ ਬੜਾ ਹਾਈ ਹੈ। ਇਨ ਸਾਰੇ ਫੀਚਰਸ ਦੀ ਜਿਹੜੀ ਆਪਣੀ ਲੋੜ ਹੈ, ਇਹ ਸਾਰੀ ਲੋੜ ਇਹ ਕੈਮਰਾ ਪੂਰੀ ਕਰ ਰਿਹਾ ਤੁਹਾਡੀ, ਔਰ ਬਹੁਤ ਕਮ ਪ੍ਰਾਈਸ ਵੀ।
ਜੀ। ਜੀ।
ਦੇਖੋ, ਇਹਦੀ ਬਾਡੀ ਦਾ ਐਮ ਆਰ ਪੀ ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਹੈ ਸਰ, ਜਿਹਦੇ ਵਿੱਚ ਤੁਸੀਂ ਦੇਖੋ ਬਜਟ ਵਿੱਚ ਇੰਨੀ ਵਧੀਆ ਮਸ਼ੀਨ, ਇੰਨਾ ਵਧੀਆ ਇਕਵਿਪਮੈਂਟ ਮਿਲ ਰਿਹਾ, ਸੋ ਸਾਰੇ ਐਪਰੀਸ਼ੀਏਟ ਕਰਦਾ।
ਜੀ। ਜੀ, thank you ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ। ਸਾਡੇ ਨਾਲ ਯੋਗੇਸ਼ ਜੀ ਨੇ, ਸੈਕਟਰੀ ਸਾਹਿਬ। ਹਾਂਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਥੇ nikon ਕੰਪਨੀ ਦੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਨਕੋਦਰ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆਏ। ਉਹਨਾਂ ਨੇ ਨਿਕੋ ਵਰਕਸ਼ਾਪ ਲਈ ਅਤੇ ਨਵੀਆਂ ਚੀਜ਼ਾਂ ਸਿੱਖੀਆਂ, ਨਵੇਂ ਕੈਮਰਿਆਂ ਬਾਰੇ, ਨਵੇਂ ਲੈਂਸ, ਬਿਲਕੁਲ ਜਾਇਜ਼ ਰੇਟ 'ਤੇ ਰੱਖਿਆ ਹੋਇਆ ਉਹਨਾਂ ਨੇ ਪ੍ਰੋਗਰਾਮ ਅਤੇ ਸਾਰਿਆਂ ਨੇ ਇਹਨਾਂ ਨੂੰ ਸਹਿਯੋਗ ਦੇਣਾ ਵਾ nikon ਕੰਪਨੀ ਦਾ ਅਤੇ ਨਵੇਂ ਕੈਮਰੇ ਆਪਾਂ ਇੱਥੇ ਕਰਨੇ ਆ। nikon ਦਾ ਆਪਾਂ ਇੱਥੇ ਪੂਰਾ ਕਰਨਾ ਕੰਮ, nikon nikon ਕਰ ਦੇਣੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ, ਧੰਨਵਾਦ ਜੀ।
ਹਾਂਜੀ, ਸੋਨੀ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੀ ਨਕੋਦਰ ਦੀ ਪੂਰੀ ਟੀਮ ਵੱਲੋਂ, ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ, ਸਾਡੇ ਪ੍ਰਧਾਨ ਜੀ ਅਤੇ nikon ਕੰਪਨੀ ਨੂੰ ਸਾਡੇ ਨਕੋਦਰ 'ਤੇ ਆਉਣ ਦਾ ਜੀ ਆਇਆਂ ਜੀ, welcome, most welcome ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਅ, ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਜੁੜੇ।
ਵੱਧ ਤੋਂ ਵੱਧ ਸਹਿਯੋਗ ਕਰਾਂਗੇ ਜੀ। Thank you.
ਬਹੁਤ ਬਹੁਤ ਧੰਨਵਾਦ ਜੀ। Thank you ਜੀ, thank you.